ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Batth deiry farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਪਹੁੰਚੇ ਹਾਂ ਪਿੰਡ ਠਵਾਲ ਜੀ ਤੇ ਵੀਰ ਹੋਣਾ ਕੋ ਝੋਟੀਆਂ ਬਹੁਤ ਬਹੁਤ ਚੰਗੀ ਕੁਆਲਿਟੀ ਦੀਆਂ ਜੇ ਤੇ ਅੱਠ ਨੌ ਝੋਟੀਆਂ ਜੇ। ਤੇ ਆਜੋ ਵੀਰ ਹੋਣਾ ਨਾਲ ਕਰਦੇ ਹਾਂ ਗੱਲਬਾਤ ਜੀ।
ਚੋਪਰ ਮਾਰਦੇ ਮਾਰਾ ਮਾੜਾ ਮਾੜਾ ਮਾਰ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਠ ਸਾਹਿਬ, ਕੀ ਹਾਲ ਚਾਲ ਜੇ?
ਹੋਰ ਸੁਣਾਓ ਕੀ ਹਾਲ ਜੀ, ਠੀਕ ਜੇ?
ਬਸ ਕਿਰਪਾ ਗੁਰੂ ਰਾਮਦਾਸ ਜੀ, ਬਹੁਤ ਬਹੁਤ
ਚਲੋ ਜੀ, ਤੇ ਹੋਰ ਕੰਮ ਕਾਰ ਦਾ ਕਿੱਦਾਂ ਜੀ?
ਕੰਮਕਾਰ ਬਹੁਤ ਕਿਰਪਾ ਮਾਲਕ ਦੀ, ਸਤਿਗੁਰ ਸੱਚੇ ਪਾਤਸ਼ਾਹ ਦੀ ਬਹੁਤ ਜ਼ਿਆਦੀ, ਭੈਣ ਭਰਾਵਾਂ ਦੀ ਵੀ ਕਿਰਪਾ ਵਾ।
ਹਾਂਜੀ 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 ਹਾਂਜੀ
ਤੇ ਅੱਜ ਸਾਡੇ ਵੱਡੇ ਵੀਰ ਆਏ ਆ ਬਾਠ ਸਾਹਿਬ, ਇਹਨਾਂ ਦਾ ਵੀ ਸਾਡੇ ਸਿਰ ਤੇ ਹੱਥ, ਬਹੁਤ ਬਹੁਤ ਧੰਨਵਾਦ ਆ।
ਹਾਂ ਹਾਂਜੀ
ਤੇ
ਆਜੋ ਆਇਓ ਬਾਰ ਸਾਹਿਬ ਜੀ, ਆਜੋ ਆਜੋ ਜੀ, ਆਜੋ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਜੀ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। Batth deiry farm ਤੇ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਵਾਗਤ ਵਾ ਜੀ।
ਹਾਂਜੀ ਹਾਂਜੀ
ਲਾਇਕ ਸ਼ੇਅਰ ਕਮੈਂਟ ਵੱਧ ਤੋਂ ਵੱਧ ਗੱਲ ਤਾਂ ਕਰੋ।
ਹਾਂਜੀ ਹਾਂਜੀ
ਮਤਲਬ ਕਿ ਗੱਲ ਇਦਾਂ ਵਾ ਵੀ ਸਾਡਾ ਵੀ ਆ ਕਾਰੋਬਾਰ, ਮਤਲਬ ਕਿ ਮਾਲ ਡੰਗਰ ਵੱਧ ਤੋਂ ਵੱਧ ਵਿਕੂਗਾ, ਆਉਣ ਵਾਲੀ ਨੋਟੀਫਿਕੇਸ਼ਨ ਸਾਰੇ ਭੈਣ ਭਰਾ ਨੂੰ ਜਲਦ ਪਹੁੰਚੂਗੀ। ਤੇ ਬਾਕੀ ਆ ਰਾਣੇ ਹਣੀ ਬਾਬੂ ਹਣੀ ਆਪਣਾ ਪ੍ਰੇਮ ਆ ਬਹੁਤ ਦਿਲੋਂ ਇਹਨਾਂ ਨਾਲ।
ਹਾਂਜੀ।
ਇਹ ਆਖਣ ਡੇ ਅੱਜ ਵੀ ਸਾਡੇ ਕੋਲ ਆਓ, ਤੇ ਮੈਂ ਤੇ ਦਸ ਮਿੰਟ ਪਹਿਲੋਂ ਆਇਆ ਤੇ ਬਾਠ ਸਾਹਿਬ ਮੈਨੂੰ ਕੀ ਪਤਾ ਹੈ ਤੁਹਾਨੂੰ ਵੀ ਸੱਦਿਆ ਅੱਜ ਇਹਨਾਂ ਨੇ ਵੀਰ ਹੋਣਾਂ ਨੇ।
ਹੂੰ ਹਾਂਜੀ ਹਾਂਜੀ
ਤੇ ਮਾਲ ਵਧੀਆ ਵਾ, ਟੌਪ ਦਾ ਵਾ, ਇਹ ਵੀ ਹਰਿਆਣਿਓਂ ਵੀਰ ਹੋਣੀ ਲਿਆਉਂਦੇ ਆ। ਬਾਕੀ ਬੰਦੇ ਦੇ ਪਹਿਰਾਵੇ ਤੋਂ ਤੇ ਡੰਗਰ ਦੇ ਸਿੰਗਾਂ ਤੋਂ ਤੇ ਸਰੀਰ ਤੋਂ ਆਪਣੇ ਆਪ ਹੀ ਪਤਾ ਲੱਗ ਜਾਂਦਾ ਵੀ ਕਿੱਥੋਂ ਦਾ ਕਿੱਥੋਂ ਦਾ ਨਹੀਂ।
ਹਾਂਜੀ ਹਾਂਜੀ
ਕੋਈ ਮੈਂ ਉੱਥੋਂ ਮਤਲਬ ਕਿ ਸਵਾ ਲੱਖ ਦੀ ਮਿਲਦੀ, ਕੋਈ ਡੇਢ ਦੀ ਮਿਲਦੀ, ਕੋਈ ਦੋ ਦੀ ਮਿਲਦੀ, ਢਾਈ ਦੀ ਮਿਲਦੀ, ਬਾਰ-ਬਾਰ ਹੀ ਆਪਾਂ ਆਉਂਦੇ ਰਹਿੰਦੇ ਆ। ਤੇ ਸਾਡਾ ਇਲਾਕਾ ਤੇ ਆ ਜਿਹੜਾ ਮਤਲਬ ਕਿ ਆਪਣਾ ਪੰਜਾਬ ਦਾ ਇਲਾਕਾ ਵਾ ਨਾ, ਵਿੱਚ ਮਤਲਬ ਕਿ ਪੰਜ ਪੰਜ ਲੱਖ ਵਾਲੀ ਮੈਂ ਲੈਣ ਨੂੰ ਲੋਕੀ ਤਿਆਰ ਵਾ, ਪਰ ਕੋਈ ਸਵਾ ਦੀ ਡੇਢ ਕੁ ਤੱਕ, ਦੋ ਤੱਕ ਆਪਾਂ ਮੈਂ ਵੇਚਦੇ ਆ Batth dairy farm ਤੇ।
ਹਾਂਜੀ ਹਾਂਜੀ ਹਾਂਜੀ
ਵੈਸੇ ਆਪਣਾ ਇੱਕ ਮਤਲਬ ਕਿ ਪਰਨ ਵਾ ਵੀ ਮੈਂ ਚੰਗੀ ਤੋਂ ਚੰਗੀ ਸਾਰੇ ਭੈਣ ਭਰਾ ਨੂੰ ਵਿਖਾ ਲਈਏ। ਵੀਡੀਓ ਬਾਰੇ ਆਪਾਂ ਨੂੰ ਫੋਨ ਬੜੇ ਆਉਂਦੇ ਆ, ਮੇਰੇ ਹਿਸਾਬ ਨਾਲ ਦਸ ਬੰਦੇ ਰੋਜ਼ ਵੀਡੀਓ ਬਾਰੇ ਕਹਿਣ ਡੇ ਵੀ ਸਾਡੀ ਪਾਓ, ਕੋਈ ਕਹਿੰਦਾ ਸਾਡੀ ਪਾਓ।
ਹਾਂਜੀ
ਵੈਸੇ ਚੰਗੀਆਂ ਮਈਆਂ ਦਾ ਮਤਲਬ ਕਿ ਗੱਲ ਇਸ ਤਰ੍ਹਾਂ ਵਾ ਵੀ ਆਪਾਂ ਕਹਿਣ ਡੇ, ਪਰ ਦੋ ਟਾਈਮ ਭੈਣ ਭਰਾ ਜਿਹੜਾ ਕੋਈ ਮਾਲ ਡੰਗਰ ਲੈਂਦਾ ਵਾ ਦੋ ਟਾਈਮ ਚੋ ਕੇ ਹੀ ਖੜੋ, ਫੇਰ ਮਤਲਬ ਕਿ ਗੱਲ ਇਦਾਂ ਵਾ ਵੀ ਕਿਸੇ ਦੀ ਜ਼ਿੰਮੇਵਾਰੀ ਨਹੀਂ ਰਹਿੰਦੀ, ਆਪਣੇ ਪੂਰੀ ਤਸੱਲੀ ਕਰਕੇ ਮਾਲ ਖੜੋ।
ਹਾਂਜੀ ਹਾਂਜੀ ਤਸੱਲੀ ਕਰਕੇ ਦੋ ਡੰਗ ਚੋਲੇ। ਹਾਂਜੀ,
ਮਾਲ ਇਹਨਾਂ ਦਾ ਵੀ ਠੀਕ ਆ, ਵਧੀਆ। ਬਾਕੀ ਚਲੋ ਆਓ ਚਲਾਓ ਕੰਮ ਆ ਵੀ ਝੋਟੀਆਂ ਬਹੁਤ ਬਹੁਤ ਟੌਪ ਦੀਆਂ ਆ, ਵੇਖੋ ਕਿਸ ਤਰ੍ਹਾਂ ਦੀ ਝੋਟੀ ਆ,
ਆਹ ਵੇਖੋ
ਰੇਟ ਬਾਕੀ ਛੋਟਾ ਹੀ ਆ।
ਛੋਟਾ ਹੈ ਇਹ, ਇਹ ਤੋਂ
ਬਹੁਤ
ਇੱਧਰੋਂ ਚਲਾਓ
ਚਲਾਈਏ, ਐ ਤੋਂ ਚਲਾਓ।
ਬਹੁਤ ਚੰਗੀ ਕੁਆਲਿਟੀ ਦੀਆਂ ਬਾਠ ਸਾਹਿਬ ਦੋਂਦੀਆਂ ਝੋਟੀਆਂ।
ਆ ਜਾਓ।
ਆਹ ਵੇਖੋ, ਆਹ ਕੋਈ ਨਹੀਂ, ਆਹ ਚਲਾਓ ਤੁਸੀਂ, ਆਹ ਝੋਟੀ ਬਹੁਤ ਚੰਗੀ ਹੈ।
ਆਹ ਝੋਟੀ ਕਿੱਦਾਂ ਜੀ?
ਇਹ ਵੀ ਪਹਿਲਾ ਸੂਆ, ਦੋ ਦੰਦ ਆ ਬਾਠ ਸਾਹਿਬ।
ਠੀਕ ਹੈ ਜੀ।
ਰੇਟ ਨਹੀਂ ਆ ਰਾਣੇ ਵੀਰ ਅੱਜ ਵੱਧ ਪਾਉਣਾ,
ਬਸ ਅੱਜ ਬਾਰ ਸਾਹਿਬ ਹੁਣੇ ਆਏ ਆ ਬਸ।
ਅੱਜ ਬਾਠ ਸਾਹਿਬ ਹੋਣੀ ਆਏ ਆ ਤੇ ਬਿਲਕੁਲ ਜਾਇਜ਼।
ਦੋ ਦੋ ਤੋਂ ਲੈ ਕੇ ਪੰਜ ਹਜ਼ਾਰ ਰੁਪਈਆ ਮੈਂ ਇਹਨਾਂ ਨੂੰ ਮੁਨਾਫਾ ਲੈਣ ਦੇਣਾ ਵਾ, ਜਿਹੜੇ ਹਿਸਾਬ ਨਾਲ ਆਪਾਂ ਵੇਚਦੇ ਆ, ਵੱਧ ਨਹੀਂ ਅੱਜ ਰੇਟ ਕਰਨਾ।
ਹਾਂਜੀ, ਬਸ ਜ਼ਿਆਦਾ ਨਹੀਂ। ਹਾਂਜੀ, ਦੋ ਹਜ਼ਾਰ ਤੋਂ ਪੰਜ ਹਜ਼ਾਰ ਤੱਕ ਮੁਨਾਫਾ ਬਸ।
ਝੋਟੀ ਬਹੁਤ ਚੰਗੀ ਆ ਵੀ ਝੋਟੀ ਦੁੱਧ
ਕਿੰਨਾ ਦੁੱਧ ਦੇਖੋ?
ਇਹਦੇ ਕੋਲ ਬੋਲਾ ਬਾਠ ਸਾਹਿਬ ਤੇਰਾਂ ਚੌਦਾਂ ਕਿਲੋ ਬੋਲੀ ਆ।
ਠੀਕ ਹੈ, ਠੀਕ ਹੈ। ਆ
ਉਹ ਪੱਲੇ ਬਾਠ ਸਾਹਿਬ ਜੀ,
ਹਾਂਜੀ ਹਾਂਜੀ
ਝੋਟੀ ਦੁੱਧ ਚੌਦਾਂ ਕਿਲੋ ਪੰਦਰਾਂ ਕੱਢਣ ਵਾਲੀ ਆ।
ਹਾਂਜੀ
ਅੱਜ ਇਸ ਵਕਤ ਚਲੋ ਵੀਡੀਓ ਤੇ ਕਿਲੋ ਦੋ ਕਿਲੋ ਉੱਪਰ ਦੱਸਣ ਨੂੰ ਪੈਂਦਾ ਹਰ ਕੋਈ ਬੰਦਾ ਵੀ ਛੇਤੀ ਵਿਕਦੀ ਆ, ਪਰ ਇਸ ਵਕਤ ਹੀ ਮੇਰੇ ਆਈਡੀਏ ਨਾਲ ਝੋਟੀ ਕੋ ਬਾਰਾਂ ਤੋਂ ਤਾਂ ਹੀ ਦੁੱਧ ਹੋਊਗਾ।
ਹਾਂਜੀ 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 ਠੀਕ ਹੈ।
ਹਾਂ, ਆ
ਤੇ ਮੁੱਲ ਕਿੰਨਾ ਰਹੂ ਜੇ?
ਮੁੱਲ ਅੱਜ ਬਾੜ ਸਾਹਿਬ ਹੋਣੀ ਆਏ ਆ, ਉਦਾਂ ਤੇ ਭਾਵੇਂ
ਹਾਂਜੀ
ਕੋਈ
ਪਚਵੰਜਾ ਸੱਠ ਕਰ ਲੈਂਦੇ, ਅੱਜ ਝੋਟੀ ਦਾ ਇੱਕ ਪੰਤਾਲੀ ਮੁੱਲ ਆ।
ਹਾਂਜੀ।
ਤੇ ਹਾਂਜੀ, ਤੇ ਬਾਕੀ ਬਾੜ ਸਾਹਿਬ ਹੋਣਾ ਦਾ ਮਾਣ ਆ, ਜੋ ਬਾੜ ਸਾਹਿਬ ਸਾਡੇ ਵੱਡੇ ਵੀਰ ਆ, ਜੋ
ਇੱਕ ਲੱਖ ਪੈਂਤਾਲੀ। ਹਾਂਜੀ, ਦੱਸ ਦਿਓ ਜੀ।
ਸਿਰਫ ਚਾਰ ਤੋਂ ਪੰਜ ਹਜ਼ਾਰ ਰੁਪਈਆ ਮੁਨਾਫਾ ਲੈਣ ਦੇਣਾ, ਮੈਨੂੰ ਤੇ ਪਤਾ ਇੱਕ ਪੈਂਤੀ ਦੀ ਬੱਸ ਦੇਣੀ ਆ।
ਕਹਿਣਗੇ ਛੋੜ ਕਰ ਦਾਂਗੇ।
ਬਸ ਇੱਕ ਲੱਖ ਪੈਂਤੀ ਹਜ਼ਾਰ
ਹਾਂ,
ਹਾਂ ਭਾਈ, ਛੋਟ ਨਹੀਂ ਹੋਣੀ,
ਦੀ। ਹਾਂ, ਛੋਟ ਨਹੀਂ ਹੋਣੀ ਹੈ।
ਉਹ ਉਹ ਵੇਲੇ ਧੱਕਾ ਨਹੀਂ, ਛੋੜ ਵੀ
ਛੋਟ ਨਹੀਂ ਹੋਣੀ, ਨਾ ਛੋਟ ਵਾਲ ਕੋਈ ਆਸਾ
ਬਾੜ ਸਾਹਿਬ ਨੇ
ਆਊਗੀ,
ਛੋਟ।
ਕਹਿਤਾ ਨਾ,
ਛੋੜ ਛੋੜ ਵੀ ਪੰਜ ਹਜ਼ਾਰ ਹੋਊ, ਦਸ ਤੇ ਅੱਗੇ ਹੋ ਗਈ ਆ, ਪੰਜ ਪੰਜ ਸੌ ਰੁਪਈਆ ਹੋਰ ਹੋ ਜੂ, ਪੰਜ ਸੌ ਹੋਰ ਹੋ ਜੂ।
ਦਸ ਹਜ਼ਾਰ ਛੋਟ ਕਰਤੀ ਆ। ਬਸ ਪੰਜ ਸੌ ਹੋਰ ਹੋ ਗਈ ਬਸ। ਆਹ ਝੋਟੀ ਦਾ ਲੇਵਾ ਵੇਖੋ ਤੁਸੀਂ, ਚੈੱਕ ਕਰੋ, ਤਾਜੀ ਸੂਈ ਹੈ।
ਬਹੁਤ ਚੰਗੀ ਬਾੜ ਸਾਹਿਬ ਅਜੇ ਬੋਲੇ ਤੇ ਆ।
ਹਾਂਜੀ ਹਾਂਜੀ ਠੀਕ
ਹਾਂ, ਝੋਟੀ ਤੇਰਾਂ ਚੌਦਾਂ ਕਿਲੋ ਬੋਲਾ ਦੱਸ ਗਈ, ਆਪਾਂ ਇਸੇ ਕਰਕੇ ਘੱਟ ਦੱਸਿਆ।
ਠੀਕ। ਤੇ ਆਹ ਝੋਟੀ?
ਇਹ ਵੀ ਬਾੜ ਸਾਹਿਬ ਪਹਿਲਾ ਸੂਆ ਜੇ, ਤੇ ਇਹ ਵੀ ਦੂਜਾ ਤੀਜਾ ਦਿਨ ਸੂਈ ਨੂੰ, ਤੇ ਬਾਰਾਂ ਕਿਲੋ ਹੈਗੀ ਤੇਰਾਂ ਵਾ, ਆਪਾਂ ਬਾਰਾਂ ਕਿਲੋ ਬੌਲੀ ਦੱਸ ਕੇ ਦੇਣੀ ਆ।
ਹਾਂਜੀ ਠੀਕ ਠੀਕ ਹੈ ਜੀ।
ਬਿਲਕੁਲ ਆ ਵੇਖ ਲਓ, ਦੋਵਾਂ ਦਿਨਾਂ ਦਾ ਬੱਚਾ ਵਾ,
ਆ
ਆ ਬੱਚੇ ਵਾਲੇ ਵਿਖਾਲ ਦੇ ਭਰਾਉਣ ਲੱਗੇ ਵਿਖਾਲ,
ਆ ਵੇਖੋ, ਤੇ ਕੱਟੀਆਂ ਮਗਰ
ਚਲੋ ਜਾਨ। ਆ
ਉਹਦੇ ਵੀ ਕੱਟੀ ਆ, ਇਹਦੇ ਨੰਬਰ ਇਹਦੇ ਨੰਬਰ।
ਉਹਦੇ ਵੀ ਕੱਟੀ ਆ।
ਪਹਿਲੇ ਵਾਲੀ ਦੀ ਕੱਟੀ ਤੇ ਦੂਜੀ ਵਾਲੀ ਦੀ ਕੱਟੀ ਹੈ। ਲੈ ਆਓ ਜੀ, ਲੈ ਆਓ, ਲੈ ਆਓ। ਧੁੱਪੇ ਮਾੜਾ ਘੱਟ ਥੋੜਾ ਲਾਲ ਜੀ ਦੀ। ਆ
ਝੋਟੀ ਵੇਲ ਦੀ ਵੇਖੋ, ਦਸ ਫੁੱਟ ਤੋਂ ਵੱਧ ਲੰਬਾਈ ਆ ਝੋਟੀ ਦੀ, ਥਣ ਬਾੜ ਸਾਹਿਬ ਗਿੱਠ ਗਿੱਠ ਤੇ ਲੱਗਾ, ਬਹੁਤ ਚੰਗੀ ਚੋਣ ਦੀ ਮਾਲਕ ਆ।
ਹਾਂਜੀ
ਨਹੀਂ, ਸਾਫ ਆ ਝੋਟੀਆਂ ਵੱਡੀਆਂ ਵੱਡੀਆਂ ਬਾੜ ਸਾਹਿਬ, ਐਵੇਂ ਛੋਟੀਆਂ ਨਹੀਂ ਆਪਾਂ ਕਹਿੰਦੇ, ਵੱਡੀਆਂ ਝੋਟੀਆਂ।
ਹਾਂਜੀ
ਆ ਵੇਖੋ,
ਜਿਹੜਾ ਡੰਗਰ ਵੱਡਾ ਹੋਊਗਾ ਵੱਡੇ ਹੀ ਕਵਾਂਗੇ। ਹਾਂ
ਹਾਂਜੀ।
ਇਹਦਾ ਮੁੱਲ ਤੇ ਬਾੜ ਸਾਹਿਬ ਇੱਕ ਪਚਵੰਜਾ ਕਰਦੇ ਆ ਝੋਟੀ ਦੀ।
ਇੱਕ ਪਚਵੰਜਾ।
ਹਾਂ, ਤੇ ਬਾਕੀ ਬਾੜ ਸਾਹਿਬ ਹੁਣੀ ਆਏ ਆ, ਜੋ ਕਹਿਣਗੇ।
ਨੇ ਆਪੇ ਘਟਾ ਦੋ ਥੋੜਾ ਜਿੰਨਾ ਘਟਾਉਣਾ ਹੈ
ਚਲੋ ਹੁਣ ਤੁਸੀਂ ਘਟਾਈ ਜਾਓ, ਕੋਈ ਨਹੀਂ।
ਬਾਰ ਸਾਹਿਬ ਅੱਜ
ਪਹਿਲੀ ਦਾ ਮੈਂ ਕਹਿਤਾ,
ਤੁਸੀਂ ਘਟਾਓ।
ਛੋਟਾ ਬਾਰ ਸਾਹਿਬ ਕਰਨਗੇ, ਅੱਜ
ਪਹਿਲੀ ਦਾ
ਹਾਂਜੀ ਹਾਂਜੀ ਹਾਂਜੀ
ਛੋਟਾ ਬਾਰ ਸਾਹਿਬ ਕਰਨਗੇ,
ਅੱਜ ਬਾੜ ਸਾਹਿਬ ਛੋੜ ਕਰਨਗੇ।
ਇਹ ਪਹਿਲੀ ਦਾ
ਅੱਜ ਬਾਰ ਸਾਹਿਬ ਛੋਟ ਕਰਨਗੇ। ਦੱਸੋ, ਕਰੋ ਸਾਡਾ ਕੱਢੋ ਸ਼ਾਲ।
ਉਹ ਚਲੋ ਹੁਣ ਪਤਾ ਗੱਲ ਕੀਤਾ, ਤੁਹਾਡਾ ਵੀ ਕੋਈ ਨੁਕਸਾਨ ਨਾ ਹੋਵੇ। ਉਹ ਭੈਣ ਭਰਾ ਤੇ ਪਹਿਲੇ ਨੰਬਰ ਵਾਲੀ ਤੇ ਕੋਈ ਵੇਖੇ ਵੀ ਨਾ, ਮੇਰੀ ਤਸੱਲੀ ਤੇ ਲੈ ਜੇ।
ਆ ਵੀ ਬਾਰ ਸਾਹਿਬ ਦੱਸੋ,
ਠੀਕ।
ਇਹ ਹੁਣ ਆਪਣੇ ਹਿਸਾਬ ਨਾਲ ਤੁਸੀਂ ਦੱਸੀ ਜਾਓ।
ਨਹੀਂ, ਆਪਣੇ ਹਿਸਾਬ ਨਾਲ ਕਰ ਲਓ।
ਇਹ ਵੀ ਜੇ ਬਾੜ ਸਾਹਿਬ ਨੇ ਕਹਿਤਾ ਨਾ, ਤੇ ਇਹ ਵੀ ਹਾਂ ਨਾ ਇੱਕ ਪੰਤਾਲੀ ਦੀ ਝੋਟੀ ਦੇ ਦਾਂਗੇ, ਇਹਨਾਂ ਦਾ ਮਾਣ ਆ ਦਸ ਹਜ਼ਾਰ ਰੁਪਈਆ ਛੋੜ ਕਰਕੇ।
ਇਹ ਚਾਲੀ ਦੀ ਦੇ ਦਾਂਗੇ ਯਾਰ, ਚਾਲੀ ਦੀ ਜਾਨ ਦੇ ਕੋਈ ਹਾਂ,
ਚਾਲੀ ਦੀ ਜਾਣ ਦੋ। ਠੀਕ ਹੈ, ਜੇ ਬਾਰ ਸਾਹਿਬ ਕਹਿੰਦੇ ਚਾਲੀ ਦੀ ਜਾਣ।
ਪਹਿਲੀ ਵਾਰੀ ਬਾਰ ਸਾਹਿਬ ਆਏ ਆ, ਜਿੰਨੇ
ਅੱਜ
ਚਾਲੀ ਦੀ ਜਾਨ।
ਦੇ ਵੀ ਕਹੇਗੇ
ਸਾਡਾ ਭਰਾ,
ਉਹ
ਉਹਨੇ ਦੀ ਦੇ ਦੇਣੀ ਆ।
ਸਾਡਾ
ਤਰ੍ਹਾਂ ਚੰਗੀ ਆ,
ਹਾਂਜੀ
ਵੱਡਾ ਵੀਰ ਆ, ਪਹਿਲੀ ਵਾਰੀ ਆਇਆ ਵਾ, ਇਹਦਾ ਆਖਾ ਹੀ ਨਹੀਂ ਮੋੜਨਾ।
ਚੰਗੀ ਆ ਝੋਟੀ। ਝੋਟੀ ਦਾ ਸਿੰਗ ਪੱਟੀ ਵਾਲਾ ਆ ਵੇਖੋ, ਬਹੁਤ ਟੌਪ ਦੀ ਆ ਵੇਖੋ ਆ ਚੀਜ਼
ਹਾਂਜੀ ਹਾਂਜੀ ਠੀਕ
ਦਿੰਦਾ ਨਹੀਂ ਕੋਈ ਬਾਰ ਸਾਹਿਬ ਇਹਨੇ ਜੀ, ਤੁਸੀਂ ਲਿਆਉਂਦੇ ਜੇ ਉੱਥੋਂ ਨਹੀਂ ਮੁੱਲ
ਆ ਰਹੀ ਆ ਰੀਜਨਲ
ਠੀਕ।
ਇੰਨਾ ਕਰਦਾ।
ਰੀਜਨਲ ਵਾ, ਕੋਈ ਸਿੰਘ ਨੂੰ
ਹਾਂਜੀ ਹਾਂਜੀ
ਝੋਟੀਆਂ ਡੇਢ ਡੇਢ ਲੱਖ ਤੋਂ ਤਾਂ ਵਾ, ਪਰ ਅੱਜ ਆਪਾਂ ਦੇਣੀਆਂ ਮਾਣ ਕਰਕੇ, ਸਾਡਾ ਵੀਰ ਆਇਆ ਵਾ।
ਛੇੜਖਾਨੀ ਨਹੀਂ, ਝੋਟੀ ਚੰਗੀ ਆ, ਚੰਗੀ ਸੋਹਣੀ ਚੰਗੀ ਆ।
ਚਲੋ
ਠੀਕ
ਸਮਾਨ ਇਹੋ ਜਿਹਾ ਅੱਗੇ ਸੱਤਰ ਸੱਤਰ ਦਾ ਇੱਕ ਸੱਤਰ ਸੱਤਰ ਦੀਆਂ ਵੇਚਦੀਆਂ ਰਹੀਆਂ ਵਾ, ਪਰ ਆ ਥੋੜਾ ਜਿਹਾ ਮੰਦੇ ਨੂੰ ਸਪੀਕਰ ਵਾ।
ਆ ਵੀ ਪਹਿਲਾ ਸੂਆ ਵਾ, ਚਾਰ ਦੰਦ ਆ ਮੂੰਹ ਤੋਂ।
ਬਹੁਤ ਚੰਗੀ ਹੈ
ਇਧਰ ਵੇਖੋ, ਲੇਵੇ ਦੀ ਸਫਾਈ ਵੇਖੋ, ਸੀਲ ਠੰਡੀ ਆ ਬਹੁਤ ਜ਼ਿਆਦਾ।
ਠੀਕ।
ਇਹ ਜੀ। ਅੱਗੇ ਥੋੜੀਆਂ ਜਿਹੀਆਂ ਪੰਦਰਾਂ ਵੀਹ ਹਜ਼ਾਰ ਸਵੱਲੀਆਂ ਫੜਦੇ ਹੁੰਦੇ ਸੀ।
ਹਾਂਜੀ।
ਇਹ ਮੇਰਾ ਕਹਿਣ ਵਾ ਵੀ ਅਗਲੇ ਦੇ ਘਰ ਜਾ ਕੇ ਘੱਟੋ ਘੱਟ ਤੇਰਾਂ ਤੋਂ ਚੌਦਾਂ ਲੀਟਰ ਮੈਂ ਦੁੱਧ ਪਾਵੇ ਤੇ ਦੁਬਾਰੇ ਫੇਰ ਆਊਗਾ।
ਬਾੜ ਸਾਹਿਬ ਚੌਦਾਂ ਪੰਦਰਾਂ ਕਿਲੋ ਝੋਟੀ ਦੁੱਧ ਚਵਾਊਗੀ।
ਤਾਂ ਚੰਗੀਆਂ ਮਈਆਂ ਸਾਰੀਆਂ ਲਈਆਂ ਇਹਨਾਂ ਨੇ, ਆ ਸਾਰੀਆਂ ਝੋਟੀਆਂ।
ਵੇਖੋ ਵੇਖੋ ਇਧਰ ਸਫਾਈ ਝੋਟੀ ਦੀ ਵੇਖੋ।
ਲੈ ਆਓ।
ਸਾਫ ਸੁਥਰੀ ਆ, ਲੇਵੇ ਚੰਗੇ ਦੀ ਮਾਲਕ ਆ।
ਬਾਕੀ ਲੇਵਾ ਲਾਵਾ ਚੌੜਾ ਚੰਗਾ ਝੋਟੀ ਨੂੰ।
ਵਿਰਲ ਵੇਖ ਲਓ, ਗੈਪ ਵੇਖ ਲਓ ਥਣ ਦਾ, ਤੇ ਚੋਣ ਇੱਕ ਨੰਬਰ ਰੂ ਵਰਗੀ ਪੋਲੀ ਚਵਾਈ ਆ।
ਚੀਜ਼ ਤੇ ਐਸ ਨੇ ਦੁੱਧ ਕੱਢਣਾ। ਵੇਖੋ ਚੜਾਈ ਕਿੰਨੀ ਲੇਵੇ ਦੀ, ਵੀ ਚੜਾਈ ਕਿੰਨੀ ਇਹਦੀ, ਉੱਪਰੋਂ ਵੀ ਚੜਾਈ ਮੈਂ ਦੀ ਚੰਗੀ ਆ।
ਹਾਂਜੀ ਹਾਂਜੀ। ਤੇ ਇਹਦਾ ਕੀ ਕਹੂ ਮੁੱਲ?
ਮੁੱਲ ਤੇ ਬਾੜ ਸਾਹਿਬ ਝੋਟੀ ਦਾ ਭਾਵੇਂ ਪੈਂਤੀ ਚਾਲੀ ਕਰ ਲਈਏ ਆਪਾਂ, ਬਿਲਕੁਲ ਵੀਰ ਜੀ ਹੁਣੀ ਆਏ ਆ, ਇੱਕ ਲੱਖ ਤੀਹ ਹਜ਼ਾਰ ਮੁੱਲ ਆ ਤੇ ਪੰਜ ਹਜ਼ਾਰ ਛੋੜ ਬਾੜ ਸਾਹਿਬ ਦਾ ਮਾਣ,
ਹਾਂਜੀ ਹਾਂਜੀ।
ਨਹੀਂ ਫੇਰ ਠੀਕ ਆ, ਫੇਰ ਠੀਕ ਆ, ਠੀਕ
ਠੀਕ।
ਬਿਲਕੁਲ ਜਾਇਜ਼।
ਆ, ਠੀਕ ਆ ਜੀ, ਠੀਕ ਆ, ਇਹ
ਪੱਚੀ।
ਇੱਧਰ ਵੇਖੋ, ਵੀਰਾਂ ਦਾ ਮਾਣ ਆ।
ਚੰਗੀ ਆ, ਰੇਟ ਜਾਇਜ਼ ਆ।
ਆ
ਇਹਦੇ ਚੋਂ ਵੀ ਪੰਜ ਸੌ ਦਾ ਨੋਟ ਛੋਟ ਕਰ ਦੂਗਾ, ਫਿਰ ਠੀਕ ਆ,
ਠੀਕ ਹੈ।
ਛੋੜ ਜਿਹੜੇ ਵੀ ਭੈਣ ਭਰਾ ਆਪਣੇ ਕੋਲ ਮਾਲ ਲੈਂਦੇ ਆ ਜਾਂ
ਠੀਕ ਆ।
ਹਾਂਜੀ।
ਧਿਆਨ ਨਾਲ ਇੱਕ ਨੰਬਰ, ਦੋ ਨੰਬਰ, ਤਿੰਨ ਨੰਬਰ,
ਜਿੰਨਾ ਵੀ ਲੈਣਾ ਵਾ।
ਬਸ।
ਬਹੁਤ ਬਹੁਤ ਸਾਰੀਆਂ ਮਈਆਂ ਇੱਕ ਦੂਜੇ ਨੂੰ ਤਾਰ ਤਾਰ।
ਆ ਨੀਲੀ ਰਾਵੀ ਦੀ ਹੈ,
ਆ ਚਾਰ ਨੰਬਰ ਨੀਲੀ ਰਾਵੀ ਆ।
ਦੂਜਾ ਸੂਆ ਨੀਲੀ ਰਾਵੀ, ਬੱਚਾ ਕੱਟਾ ਨੀਲੀ ਰਾਵੀ ਦਾ, ਵੇਖ ਲਓ ਪੂਰੀਆਂ ਨਿਸ਼ਾਨੀਆਂ, ਬੱਗੀ ਨਾਸ, ਚਾਰੇ ਖੁਰ, ਚਿੱਟਾ ਮੱਥਾ, ਪੂਛ, ਹਰ ਇੱਕ ਚੀਜ਼
ਬੱਚਾ ਵੀ ਨੀਲੀ ਰਾਵੀ ਦਾ ਕੱਟਾ। ਵੇਖਿਓ।
ਡਿਜ਼ਾਈਨ ਵੇਖੋ ਝੋਟੀ ਦਾ।
ਦੁੱਧ ਰਾਣੇ ਬਰਾਬਰ ਦੱਸਣਾ, ਭਾਵੇਂ ਕਿਲੋ ਘੱਟ ਦੱਸ।
ਬਿਲਕੁਲ ਘੱਟ ਦੱਸਾਂਗੇ ਬਾੜ ਸਾਹਿਬ, ਜਿਹੜੇ ਭੈਣ ਭਰਾਵਾਂ ਖੜੀਆਂ ਨਾ। ਠੀਕ ਆ,
ਲੈ ਆਓ, ਲੈ ਆਓ, ਲੈ ਆਓ।
ਦੇਖੋ ਬਾੜ ਸਾਹਿਬ, ਨੀਵੇਂ ਵਾਲ ਜਰਾ ਮਾਰੋ ਕੈਮਰਾ, ਬਹੁਤ ਚੰਗੀ ਤੇ ਚੋਣ ਇੱਕ ਨੰਬਰ।
ਹਾਂਜੀ ਹਾਂਜੀ। ਆ ਤੇ ਇਹਦਾ
ਇਹ ਬਾੜ ਸਾਹਿਬ ਝੋਟੀ ਦੀ ਆਈ ਆ ਪੰਦਰਾਂ ਕਿਲੋ ਦਸ ਤੇ, ਆਪਾਂ ਤੇਰਾਂ ਕਿਲੋ ਦੱਸ ਕੇ ਦੇਣੀ ਆ, ਬੱਚੇ ਦਾ ਪਾ ਕੇ ਤੇਰਾਂ ਕਿਲੋ ਦੁੱਧ ਆ।
ਚਲੋ ਹੁਣ ਇਸ ਟਾਈਮ ਕਿੰਨਾ? ਠੀਕ ਹੈ, ਠੀਕ ਹੈ ਜੀ।
ਹਾਂਜੀ, ਮੁੱਲ ਇਹਦਾ ਬਾੜ ਸਾਹਿਬ ਇੱਕ ਬੱਤੀ ਕਰਦੇ ਆ, ਹਾਂ ਨਾ ਇੱਕ ਅਠਾਈ ਦੀ ਝੋਟੀ ਦੇ ਦਾਂ
ਤੇ ਮੁੱਲ? ਹਾਂਜੀ।
ਨਹੀਂ ਵੀ ਫਿਰ ਪੱਚੀ ਦੀ ਜਾਣ ਦੋਗੇ।
ਇਹ ਵੀ ਪੱਚੀ ਦੀ ਜਾਣ ਦੋ।
ਦੇ ਦਾਂਗੇ।
ਠੀਕ ਹੈ।
ਜੇ ਉਹ ਝੋਟੀਆਂ ਮਤਲਬ ਕਿ ਗੱਲ ਦਾ ਅਠੱਤੀ ਦੀ ਕਹਿਤੀ ਤੇ ਉਹ ਵੀ ਪੈਂਤੀ ਪੈਂਤੀ ਦੀਆਂ ਤੇ ਇਹ ਵੀ ਪੱਚੀ ਪੱਚੀ ਦੀਆਂ ਬਸ।
ਇਹ ਵੀ ਪੱਚੀ ਪੱਚੀ ਦੀਆਂ ਜੋੜਾ ਹੀ।
ਇਹ ਵੀ ਪੱਚੀ ਦੀ ਹੋ ਗਈ ਬਾੜ ਸਾਹਿਬ, ਜੇ ਤੁਸੀਂ ਕਹਿਤਾ ਹੋਗੀ ਮੈਂ ਨਾ ਵੀ ਬਿਲਕੁਲ ਹੀ ਜਾਇਜ਼ ਰੇਟ ਦੇ ਦੇਣੀ।
ਠੀਕ ਹੈ। ਤੇ ਆਹ ਝੋਟੀ? ਬਸ।
ਤੇ ਇੱਕ ਗੱਲ ਹੋਰ ਵੀ ਜੇ, ਜੇ ਚਾਰੇ ਕੋਈ ਖੜੂਗਾ ਦਸ ਹਜ਼ਾਰ ਹੋਰ ਛੋੜ ਵੇਖੀ
ਹਾਂ, ਜੇ
ਠੀਕ ਹੈ ਜੀ,
ਜਾਊ, ਜੇ ਚਾਰੇ
ਚਾਰੇ ਇਕੱਠੀਆਂ ਕੋਈ
ਠੀਕ ਹੈ।
ਕੋਈ ਖੜੂਗਾ ਨਾ
ਲੈ ਲਊ ਦਸ
ਆਹ
ਦਸ ਹਜ਼ਾਰ ਛੋੜ,
ਹਜ਼ਾਰ,
ਚੌਵੇਂ ਇਕੱਠੀਆਂ ਹੀ
ਦਸ ਹਜ਼ਾਰ ਛੋੜ, ਚਾਰੇ ਕੋਈ
ਦਸ ਹਜ਼ਾਰ ਛੋੜ।
ਦਸ ਹਜ਼ਾਰ ਛੋੜ।
ਖੜੂਗਾ।
ਇੱਧਰ ਦੇਖੋ, ਪੰਦਰਾਂ ਕਰ ਦਈਏ।
ਆ ਵੇਖੋ,
ਨਹੀਂ ਦੁੱਧ ਤੇ ਤੈਨੂੰ ਦਸ ਹਜ਼ਾਰ ਲੀਟਰ ਹੋਊਗਾ। ਮੈਂ ਕਿੰਨਾ ਬਾਊ?
ਇਹਦੇ ਕੋਲ ਦਸ ਕਿਲੋ ਦੱਸ ਕੇ ਦੇਣੀ ਆ ਝੋਟੀ, ਜੇ ਵੱਧ ਤੇ ਆਈ ਆ ਦੱਸ ਕੇ। ਦੋ ਦੰਦ ਆ ਪਿਓਰ ਬਾੜ ਸਾਹਿਬ, ਮੂੰਹ ਤੋਂ
ਲੈ ਲੈ ਲੈ। ਆ ਵੇਖੋ ਸਿੰਘ ਕੁਆਲਿਟੀ ਵੇਖੋ।
ਪਿਓਰ ਦੋ ਦੰਦ ਆ।
ਲੈ ਜਾਓ, ਵੇਖੀਏ।
ਇਹ ਤਾਂ ਪੰਦਰਾਂ ਤੋਂ ਵੀਹਾਂ ਦਿਨਾਂ ਦਾ ਸੂਆ ਵਾ ਤੇ ਕੱਟਾ ਮਗਰ ਜੀ,
ਹਾਂਜੀ ਹਾਂਜੀ। ਕੱਟਾ ਮਗਰ ਤੇ
ਪੂਛ ਤੱਕ ਕਾਲੀ ਆ ਝੋਟੀ, ਬਿਲਕੁਲ
ਆ ਵੱਡੀ ਹੈ ਝੋਟੀ।
ਵੱਡੀ ਝੋਟੀ ਆ।
ਇਹਦਾ ਮੁੱਲ?
ਇਹਦਾ ਬਾੜ ਸਾਹਿਬ ਮੁੱਲ ਤੇ ਇੱਕ ਪੰਦਰਾਂ ਕਰਦੇ ਆ,
ਹਾਂਜੀ।
ਆ ਵੀਰ ਕੋਈ ਚੰਗੀ ਬਹੁਤ ਹੈ, ਬਹੁਤ
ਪੰਜ ਹਜ਼ਾਰ ਛੋੜ, ਇੱਕ
ਪੰਜ ਹਜ਼ਾਰ ਛੋਟ,
ਕੁਆਲਿਟੀਆਂ ਚਾਰ ਝੋਟੀਆਂ ਬਹੁਤ
ਦਸ ਦੀ।
ਇੱਕ ਪੰਜ
ਚੰਗੀਆਂ।
ਜੋ ਸਾਡਾ ਵੱਡਾ ਭਰਾ ਛੋੜ ਕਰ
ਦੀ ਜਾਂਦੀ ਹੈ।
ਹਾਂ।
ਦੂਗਾ।
ਮੈਂ ਬਾਰ ਸਾਹਿਬ ਹੁਣ ਕੀ ਦੱਸਣਾ, ਇੱਕ ਪੰਜ ਦੀ ਜਾਂਦੀ ਹੈ।
ਕਿੰਨਾ ਕਿੰਨਾ
ਇੱਕ ਦਸ ਆਖਿਆ ਮੈਂ, ਇੱਕ ਪੰਜ ਦੀ ਜਾਂਦੀ ਹੈ।
ਇੱਕ ਪੰਜ ਦਾ ਕਿਹਾ, ਪੰਜ
ਤੇ ਲੱਖ ਚੋਂ ਹਜ਼ਾਰ ਛੋੜ ਜਾਓ, ਬਸ ਬਸ ਵੇਖੀ ਜਾਓ, ਭਾਵੇਂ ਘਟ ਜਾਣ ਭਾਵੇਂ
ਬਸ ਇੱਕ ਲੱਖ ਚੋਂ ਹਜ਼ਾਰ ਰੁਪਈਆ ਛੋੜ।
ਬਾਤ ਧੱਕਾ ਜੇ ਬਾਦਸ਼ਾਹ,
ਦੁੱਧ ਵੀ ਦੁੱਧ ਵੀ ਦਸ ਲੀਟਰ ਹੋਊਗਾ, ਦੁੱਧ ਵੀ
ਹਾਂਜੀ,
ਜ਼ਿਆਦਾ ਧੱਕਾ ਕਰੀ ਜਾਂਦੇ,
ਦਸ ਲੀਟਰ ਹੋਊਗਾ।
ਠੀਕ ਹੈ ਜੀ।
ਜ਼ਿਆਦਾ ਧੱਕਾ ਬਾਦਸ਼ਾਹ ਕਰੀ ਜਾਂਦੇ।
ਨਹੀਂ, ਮੈਂ ਪਹਿਲਾਂ ਆਖਿਆ ਸੀ, ਮੈਂ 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 ਧੱਕਾ ਕਰਨਾ ਜੇ।
ਨਹੀਂ ਨਹੀਂ ਨਹੀਂ।